Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਮਾਰਟ ਸਿਟੀ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਰੋਡ ਸਾਈਡ ਦੇ ਉੱਤੇ ਜਿਹੜੀਆਂ ਕਿ ਤਸਵੀਰਾਂ ਬਣਾਈਆਂ ਗਈਆਂ, ਉਹਨੂੰ ਲੈ ਕੇ ਜਿਹੜਾ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਕਿ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ। ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਇੱਥੇ ਜਿਹੜੀਆਂ ਫੋਟੋਗ੍ਰਾਫਸ ਬਣਾਈਆਂ ਗਈਆਂ, ਬਾਬਾ ਦੀਪ ਸਿੰਘ ਜੀ ਦੀ ਬਣਾਈ ਗਈ ਹੈ ਜਾਂ ਹੋਰ ਜਿਹੜੇ ਕਿ ਬੌਧ ਧਰਮ ਦੀ ਬਣਾਈ ਗਈ ਹੈ। ਦੂਜੇ ਪਾਸੇ ਜੇ ਗੱਲ ਕਰੀਏ, ਹਰਿਮੰਦਰ ਸਾਹਿਬ ਦੀ ਫੋਟੋ ਬਣਾਈ ਗਈ ਹੈ। ਇੱਥੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਸਰ ਤੁਹਾਡਾ?
ਸੋ ਮੇਰਾ ਨਾਮ ਬਘੇਲ ਸਿੰਘ ਹੈ ਜੀ, ਬਘੇਲ ਸਿੰਘ ਹੈ ਜੀ।
ਸਰ, ਅੱਜ ਸਾਰਾ ਤੁਸੀਂ ਪੇਂਟਿੰਗ ਦੇ ਉੱਤੇ ਆ ਸਾਰਾ ਪੇੜ ਦੁਆਰਾ ਉੱਤੇ ਕਰ ਰਹੇ ਹੋ ਕਿ ਕੁਝ ਨਜ਼ਰ ਨਾ ਆਵੇ, ਕੀ ਹੈ ਸਾਰਾ?
ਅਸਲ ਵਿੱਚ ਨਾ ਇਹ ਧਰਮਾਂ ਦੀਆਂ ਫੋਟੋਆਂ ਲੱਗੀਆਂ ਜੀ, ਇੱਕ ਮਹਾਤਮਾ ਬੁੱਧ ਦੀ ਫੋਟੋ ਲੱਗੀ ਆ। ਅਸੀਂ ਕੀ, ਕਈ ਬੰਦੇ ਕੀ ਕਰਦੇ, ਸਾਡਾ ਧਰਮ ਉੱਚਾ, ਸਾਡਾ ਧਰਮ ਉੱਚਾ। ਮੇਰੇ ਲਈ ਸਾਰੇ ਧਰਮ ਬਰਾਬਰ ਆ, ਠੀਕ ਆ ਜੀ। ਮੈਂ ਹਰ ਇੱਕ ਦਾ ਸਤਿਕਾਰ ਕਰਦਾ ਵਾਂ। ਮਸਲ ਅਸਲ ਵਿੱਚ ਕੀ ਕੀਤਾ ਗਿਆ ਨਾ, ਦਰਬਾਰ ਸਾਹਿਬ ਦੀ ਫੋਟੋ ਬਣਾ ਕੇ ਉਹ ਥੱਲੇ ਭੰਗੜੇ ਵਾਲੇ ਲਾਤੇ। ਸਾਡਾ ਕਲਚਰ ਨਹੀਂ ਗਾ ਇਹ, ਸਾਡਾ ਕਲਚਰ ਹੀ ਨਹੀਂ ਗਾ। ਸਾਡਾ ਕਲਚਰ ਹਮੇਸ਼ਾ ਸ਼ਹੀਦਾਂ ਦਾ ਰਿਹਾ ਆ, ਠੀਕ ਆ ਜੀ। ਅਤੇ ਬਾਣੀ ਪੜ੍ਹਨਾ ਆ, ਗਊ ਗਰੀਬ ਦੀ ਰੱਖਿਆ ਕਰਨ ਦਾ ਕਲਚਰ ਸਾਡਾ ਇਹ ਕਲਚਰ ਆ, ਨਾ ਕਿ ਭੰਗੜੇ ਪਾਉਣੇ ਤੇ ਆ ਨੱਚਣਾ ਕੁੱਦਣਾ। ਇਹ ਮਹਾਰਾਜ ਦੀ ਪੰਕਤੀ ਆ, ਨੱਚਣ ਕੁੱਦਣ ਮਨ ਕਾ ਚਾਉ। ਅਸਲ ਵਿੱਚ ਇਹ ਨਹੀਂ ਆ ਨੱਚੀ ਜਾਓ, ਇਹ ਪੰਕਤੀ ਦਾ ਅਰਥ ਹੀ ਨਹੀਂ ਬਣਦਾ ਪਿਆ। ਲੋਕਾਂ ਨੂੰ ਕੀ ਲੱਗਾ ਆ ਕਿ ਇਹ ਅਰਥ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਕਰਤਾ, ਮਗਰ ਨਹੀਂ। ਅਸੀਂ ਬੇਨਤੀ ਇਹੀ ਕਰਦੇ ਆ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਆ, ਠੀਕ ਆ ਜੀ, ਇਹਨੂੰ ਮਿਟਾ ਕੇ ਤੇ ਇਸ ਤੋਂ ਉੱਪਰ ਕੋਈ ਹੋਰ ਚੀਜ਼ ਬਣਾ ਦਿਓ ਤੇ ਵਧੀਆ। ਮੇਅਰ ਸਾਹਿਬ ਨੂੰ ਵੀ ਬੇਨਤੀ ਆ ਅਤੇ ਕਾਰਪੋਰੇਸ਼ਨ ਸਾਹਿਬ ਦੇ ਜਿਹੜੇ ਅਫਸਰ ਆ ਉਹਨਾਂ ਨੂੰ ਵੀ ਬੇਨਤੀ ਆ ਤੇ ਮਿਟਾ ਕੇ ਤੇ ਇਹਦੇ ਉੱਪਰ ਕੋਈ ਹੋਰ ਚੀਜ਼ ਬਣਾ ਲਵੋ, ਸਾਨੂੰ ਕੋਈ ਇਤਰਾਜ਼ ਨਹੀਂਗਾ। ਮਗਰ ਜੇ ਕਿਸੇ ਵੀ ਧਰਮ ਦੇ, ਜੇ ਭਗਵਾਨ ਸ਼ਿਵ ਜੀ ਤੇ ਜੇ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਬਣਾਉਣਗੇ ਤੇ ਫਿਰ ਅਸੀਂ ਅੱਗੋਂ ਫਿਰ ਕਾਰਵਾਈ ਕਰਾਂਗੇ। ਪੂਰਾ ਦਲ ਪੰਥ ਇਕੱਠਾ ਹੋਊਗਾ, ਵਿਸ਼ਵ ਜੀ ਦਾ ਤਰਨਾ ਧਾਰੀਆਂ ਪਹਿਲਾਂ ਅਤੇ ਬੁੱਢਾ ਦਲ ਤਿਆਰ ਬਰ ਤਿਆਰ ਇਕੱਠਾ ਹੋ ਗਏ। ਫਿਰ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਆ ਤੇ ਜੇ ਇੱਧਰ ਜਾਂਚ ਕੀਤੀ ਜਾਵੇ ਜਿਹਨੇ ਕੀਤਾ, ਤੇ ਜੇ ਕੋਈ ਸਰਕਾਰੀ ਬੰਦਾ ਆ ਪ੍ਰਸ਼ਾਸਨ ਦਾ, ਕਾਰਪੋਰੇਸ਼ਨ ਦਾ, ਉਹਨੂੰ ਡਿਸਮਿਸ ਕੀਤਾ ਜਾਵੇ, ਠੀਕ ਹੈ ਜੀ। ਬੇਨਤੀ ਹੱਥ ਜੋੜ ਕੇ, ਅਸੀਂ ਨਹੀਂ ਚਾਹੁੰਦੇ ਪੰਜਾਬ ਵਿੱਚ ਵਿਵਾਦ ਵਧੇ, ਠੀਕ ਹੈ ਜੀ। ਅਸੀਂ ਨਹੀਂ ਚਾਹੁੰਦੇ ਸੜਕਾਂ ਤੇ ਆ ਕੇ ਅਸੀਂ ਲੋਕਾਂ ਨੂੰ ਤੰਗ ਕਰੀਏ ਨਾ। ਇੱਕ ਬੰਦੇ ਨੇ ਸ਼ਰਾਰਤ ਕਰਕੇ ਅਸੀਂ ਸੜਕ ਨਹੀਂ ਘੇਰਨਾ ਚਾਹੁੰਦੇ, ਨਾ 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 ਨਾ। ਜਿਹਨੇ ਕੀਤਾ ਉਹਨੂੰ ਡਿਸਮਿਸ ਕਰੋ ਤੇ ਬੇਨਤੀ ਇਹੀ ਹੈ ਸਾਡੀ ਜੀ।
ਇਹ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਬਣਿਆ ਹੋਏਗਾ ਸਭ ਕੁਝ, ਤੁਸੀਂ ਇਹਨੂੰ ਇਦਾਂ ਹੀ ਸਾਰਾ ਸਾਫ਼ ਕਰੋਗੇ?
ਨਹੀਂ, ਅਸਲ ਵਿੱਚ ਕੀ ਆ, ਜਦੋਂ ਕੋਈ ਵੀ ਕਾਰਜ ਹੁੰਦਾ ਨਾ, ਅਸੀਂ ਜਿੱਥੇ ਰਹਿੰਦੇ ਆ, ਅਸੀਂ ਆਪਣਾ ਇਹ ਜਲੰਧਰ ਸਾਹਮਣੇ ਆ, ਸਾਨੂੰ ਜਲੰਧਰ ਵਿੱਚ ਕਿੱਥੇ ਵੀ ਪਤਾ ਲੱਗਦਾ ਇਹ ਬਣਾਈ ਆ, ਅਸੀਂ ਜਲੰਧਰ ਵਿੱਚ ਖੜੇ ਆ।
ਜੇ ਕਿਸੇ ਹੋਰ ਕਿਤੇ ਗਾਂਹ ਆਪਾਂ ਸ਼ਹਿਰ 'ਚ ਜਾਂਦੇ ਆ, ਉਹ ਉਹਨਾਂ ਦੀ ਜੇ ਸਿੰਘ ਦੇਖੋ, ਹਰ ਇੱਕ ਸ਼ਹਿਰ ਦੇ ਵਿੱਚ ਸਿੰਘ ਨੇ, ਠੀਕ ਆ ਜੀ, ਉਹ ਸਿੰਘ ਸਾਂਭਣ। ਜੇ ਕੋਈ ਫਗਵਾੜੇ ਦੇ ਸਿੰਘ ਆ, ਫਗਵਾੜੇ ਵਿੱਚ ਇਹੋ ਜਿਹੀ ਹਰਕਤ ਕਰਦੇ ਆ, ਤੇ ਫਗਵਾੜੇ ਦੇ ਸਿੰਘਾਂ ਨੂੰ ਵੀ ਬੇਨਤੀ ਆ, ਇਕੱਠੇ ਹੋ ਕੇ ਐਦਾਂ ਹੀ ਹੱਲਾ ਮਾਰੋ। ਦੇਖੋ, ਜਦੋਂ ਧਰਮਰਾਜ ਦੀ ਕਚਹਿਰੀ ਲੱਗਦੀ ਹੈ ਨਾ, ਉੱਥੇ ਇਹ ਪਤਾ ਲੱਗਦਾ ਵੀ ਹਾਂ ਦਾ ਡੰਕਾ ਕਿਹਨੇ ਮਾਰਿਆ ਜੀ। ਹਾਂਜੀ, ਜੇ ਕੋਈ ਗੁਰੂ ਦੀ ਬੇਅਦਬੀ, ਕਿਸੇ ਵੀ ਦੇਵੀ ਦੇਵਤੇ ਦੀ ਬੇਅਦਬੀ ਕਰੇ, ਅਸੀਂ ਹਾਂ ਦਾ ਡੰਕਾ ਮਾਰਾਂਗੇ। ਸਾਨੂੰ ਮਤਲਬ ਕਿ ਗੁੱਸਾ ਚੜ੍ਹਦਾ ਜੇ। ਕਿਉਂ? ਧਰਮ ਸਾਰਾ ਹੀ। ਲੋਕਾਂ ਨੂੰ ਹੀ ਮੱਤ ਕਿਉਂ ਮਰ ਗਈ ਆ? ਲੋਕਾਂ ਦੀ ਮੱਤ ਤਾਂ ਮਰ ਗਈ ਆ ਅਸਲ ਵਿੱਚ ਪੈਸਾ ਦੇਖ ਕੇ, ਪੈਸਾ ਆ, ਫਰੇਬ, ਹਨਾ ਜੀ। ਸਾਡੇ ਲਈ ਧਰਮ ਹੈ ਨਾ ਜਿਹੜਾ ਧਰਮ, ਸਾਡਾ ਧਰਮ ਇੱਥੇ ਆ, ਸਾਡਾ ਧਰਮ ਹਮੇਸ਼ਾ ਇੱਥੇ ਰਹੇਗਾ, ਠੀਕ ਆ ਜੀ। ਬਾਕੀ ਜਿਹੜਾ ਜੋ ਕਹਿੰਦਾ ਕਹੀ ਜਾਵੇ ਜੀ, ਅਸੀਂ ਨਹੀਂ ਚਾਹੁੰਦੇ ਇਹੋ ਜਿਹੀਆਂ ਬੇਅਦਬੀਆਂ ਹੋਣ। ਜੋ ਤੁਸੀਂ ਆ ਜੋ ਜਨਾਨੀਆਂ ਜਨੂਨੀਆਂ ਬਣਾਉਣੀਆਂ, ਨੱਚਣ ਨੁੱਚਣ ਵਾਲੀਆਂ ਬਣਾਈ ਜੋ, ਆ ਭੰਗੜੇ ਭੁੰਗੜੇ ਵਾਲੇ ਬਣਾਈ ਜੋ, ਇਹ ਪੰਜਾਬ ਦੇ ਵਿੱਚ ਆ। ਦੇਖੋ, ਮੈਂ ਹੁਣ ਇੱਕ ਗੱਲ ਕਰਾਂ, ਅਸਲ ਵਿੱਚ ਗੱਲ ਪਤਾ ਕੀ ਆ, ਹੁਣ ਬਾਹਰਲੀ ਸਟੇਟਾਂ ਤੋਂ ਆ ਕੇ ਬੰਦੇ ਪੰਜਾਬ ਵਿੱਚ ਆ ਕੇ ਰਹਿਣ ਲੱਗ ਗਏ ਆ। ਕਾਹਦੀ ਗੱਲੋਂ ਬਈ? ਪੰਜਾਬ ਬਾਹਰਲੀ ਸਟੇਟਾਂ ਤੋਂ ਪੰਜਾਬ ਵਿੱਚ ਆ ਕੇ ਬੰਦੇ ਰਹਿ ਰਹੇ ਆ, ਉਹ ਕੋਈ ਮਹੰਤ ਬਣੀ ਜਾਂਦਾ, ਕੋਈ ਉਹ ਰੱਬ ਬਣੀ ਜਾਂਦਾ। ਨਾ, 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 ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ, ਇਹੋ ਜਿਹਿਆਂ ਤੋਂ ਬਾਈਕਾਟ ਕਰੋ, ਠੀਕ ਆ ਜੀ, ਇਹੋ ਜਿਹਿਆਂ ਦੀ ਲੋੜ ਨਹੀਂ ਗੀ। ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜੋ ਮਰਜ਼ੀ ਬਣਾਓ, ਲੇਕਿਨ ਕਿਸੇ ਵੀ ਧਰਮ ਦਾ ਅਪਮਾਨ ਨਾ ਕਰੋ ਇਹੋ ਜਿਹੀਆਂ ਤਸਵੀਰਾਂ ਮਾਰ ਕੇ, ਕਿਉਂਕਿ ਜਿਹੜੇ ਕਿ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਕਿ ਮੂੰਹ 'ਚ ਗੁਟਕਾ ਪਾ ਕੇ ਤੇ ਥੁੱਕਦੇ ਵੀ ਨੇ, ਜਾਂ ਕਈ ਲੋਕ ਇਦਾਂ ਦੇ ਆਉਂਦੇ ਨੇ ਜਿਹੜੇ ਕਿ ਪਿਸ਼ਾਬ ਤੱਕ ਕਰ ਜਾਂਦੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਉਹਨਾਂ ਦਾ ਕਹਿਣਾ ਕਿ ਰੰਗਲੇ ਪੰਜਾਬ ਦੀਆਂ ਤਸਵੀਰਾਂ ਜਿੰਨੀਆਂ ਮਰਜ਼ੀ ਬਣਾਓ। ਤੁਸੀਂ ਦੇਖ ਸਕਦੇ ਹੋ ਸ਼ਰਾਬ ਦੀ ਬੋਤਲ ਵੀ ਪਈ ਹੋਈ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਜੇ ਗੱਲ ਕਰੀਏ ਦੂਜੇ ਪਾਸੇ ਧਰਮ ਸਭ ਇੱਕੋ ਹੀ ਨੇ, ਲੇਕਿਨ ਜੇ ਇਸ ਤਸਵੀਰਾਂ ਨੂੰ ਨਾ ਬਣਾ ਕੇ ਰੰਗਲੇ ਪੰਜਾਬ ਦੀਆਂ ਤਸਵੀਰਾਂ ਬਣਾਈਆਂ ਜਾਣ ਜਾਂ ਹੋਰ ਕਾਰਟੂਨ ਬਣਾਏ ਜਾਣ, ਲੇਕਿਨ ਕਿਤੇ ਵੀ ਕਿਸੇ ਵੀ ਧਰਮ ਦੇ ਜਿਹੜਾ ਕਿ ਭਗਵਾਨ ਦੀ ਕੋਈ ਵੀ ਫੋਟੋ ਨਾ ਬਣਾਈ ਜਾਵੇ। ਸਰ, ਅੱਜ ਜਿਹੜੀਆਂ ਤੁਸੀਂ ਪੇਂਟਿੰਗ ਬਣੀ ਹੈ ਸਮਾਰਟ ਸਿਟੀ ਦੇ ਤਹਿਤ, ਜਿਹੜੀਆਂ ਪੇਂਟਿੰਗਾਂ ਸਰਕਾਰ ਵੱਲੋਂ ਬਣਾਈਆਂ ਗਈਆਂ, ਕਾਰਪੋਰੇਸ਼ਨ ਵੱਲੋਂ ਬਣਾਈਆਂ ਗਈਆਂ, ਇਹਨੂੰ ਅੱਜ ਤੁਸੀਂ ਇਹਦੇ ਉੱਤੇ ਪੇਂਟ ਮਾਰ ਰਹੇ ਹੋ, ਕੀ ਕਾਰਨ?
ਸਰ, ਕਾਰਨ ਇਹੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਨ ਇਹੀ ਆ, ਤੁਸੀਂ ਦੇਖ ਚੁੱਕੇ ਹੋ ਜਿਹੜੀਆਂ ਪੇਂਟਿੰਗਾਂ ਬਣਾਈਆਂ ਇਹਨਾਂ ਨੇ, ਇਹ ਧਰਮ ਨੂੰ ਲੈ ਕੇ ਬਣਾਈਆਂ ਗਈਆਂ, ਬੁੱਧ ਧਰਮ ਦੀਆਂ ਬਣਾਈਆਂ ਗਈਆਂ ਜੀ, ਉਸ ਤੋਂ ਅੱਗੇ ਦਰਬਾਰ ਸਾਹਿਬ ਦੀਆਂ, ਬਾਬੇ ਦੀਪ ਸਿੰਘ ਦੀ ਫੋਟੋ ਬਣਾਈ। ਤੇ ਸੋ ਇਹ ਚੀਜ਼ਾਂ ਘਰਾਂ ਵਿੱਚ ਜਾਂ ਗੁਰੂ ਘਰਾਂ ਵਿੱਚ ਚੰਗੀਆਂ ਲੱਗਦੀਆਂ, ਸੜਕਾਂ ਤੇ ਚੰਗੀਆਂ ਨਹੀਂ ਲੱਗਦੀਆਂ। ਬਹੁਤ ਹੀ ਸਤਿਕਾਰਯੋਗ ਆ ਤੇ ਅਸੀਂ ਆਹੀ ਬੇਨਤੀ ਕਰਦੇ, ਕਿੰਨਾ ਟ੍ਰੈਫਿਕ ਜਾਂਦਾ, ਕਿੰਨੀ ਮਿੱਟੀ ਉੱਡਦੀ ਉੱਪਰ ਪੈਂਦੀ ਹੈ ਜੀ। ਠੀਕ ਆ, ਉਸ ਤੋਂ ਬਾਅਦ ਇੱਥੇ ਬਾਥਰੂਮ ਕਰੀ ਜਾਂਦੇ ਰਿਕਸ਼ੇ ਵਾਲੇ ਰੁਕ ਰੁਕ ਕੇ, ਫਿਰ ਮੁੜ ਕੇ ਦਾਰੂ ਦੀਆਂ ਬੋਤਲਾਂ ਤੁਸੀਂ ਦੇਖਿਆ, ਸ਼ਰਾਬ ਦੀਆਂ ਬੋਤਲਾਂ ਉੱਥੇ ਡਿੱਗੀਆਂ ਹੋਈਆਂ। ਆਪਾਂ ਕਿਹੜੇ ਪਾਸੇ ਸਤਿਕਾਰ ਕਰਦੇ ਪਏ ਆ? ਇਹ ਚੀਜ਼ ਬਹੁਤ ਪਵਿੱਤਰ ਆ, ਦਰਬਾਰ ਸਾਹਿਬ ਬਹੁਤ ਪਵਿੱਤਰ ਆ। ਚਾਰੇ ਚਾਰ ਉਪਦੇਸ਼ ਦਿੱਤੇ ਆ ਮਹਾਰਾਜ ਨੇ, ਚਾਰ ਦਰਵਾਜ਼ੇ ਬਣਾਏ ਆ, ਸਾਰੇ ਧਰਮਾਂ ਦਾ ਸਾਂਝਾ ਉਪਦੇਸ਼ ਆ। ਸੋ ਅਸੀਂ ਆਹੀ ਬੇਨਤੀ ਕਰਦੇ ਸਰਕਾਰ ਨੂੰ ਹੀ, ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਤੇ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਇਹ ਕੰਮ ਨਾ ਕੀਤਾ ਜਾਵੇ। ਪੂਰੇ ਪੰਜਾਬ ਕੀ ਪੂਰੇ ਦੁਨੀਆ ਵਿੱਚ ਇਹ ਕੰਮ ਨਾ ਕੀਤਾ ਜਾਵੇ ਕਿ ਸਾਰੇ ਧਰਮ ਸਤਿਕਾਰ ਜਿਹੜਾ, ਅਸੀਂ ਬਹੁਤ ਧਰਮ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਪੂਜਯੋਗ ਆ। ਹੁਣ ਰਾਮ ਸ਼ਬਦ ਲਾਈਏ 2500 ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਤੇ ਇਸ ਕਰਕੇ ਹਰ ਇੱਕ ਰਾਮ ਗਿਓ ਰਾਵਣ ਗਿਓ ਹਨਾ, ਮਹਾਰਾਜ ਨੇ ਕੱਲਾ ਕੱਲਾ ਅਰਥ ਕਰਤਾ ਵਿੱਚ ਜੀ। ਤੇ ਸੋ ਆਪਾਂ ਨੂੰ ਇਹੀ ਬੇਨਤੀ ਹੈ ਕਿ ਨਾ ਕੀਤਾ ਜਾਵੇ ਇਹ ਕੰਮ, ਬਾਰ-ਬਾਰ ਇਹੀ ਹੈ ਕਿ ਅਸੀਂ ਮੇਅਰ ਸਾਹਿਬ ਕੋਲ ਜ਼ਰੂਰ ਪਹੁੰਚਾਂਗੇ, ਕਮਿਸ਼ਨਰ ਸਾਹਿਬ ਕੋਲ ਪਹੁੰਚਾਂਗੇ, ਆਪਣੀ ਜਥੇਬੰਦੀ ਵੱਲੋਂ, ਮਿਸ਼ਨ ਸ਼ਹੀਦਾਂ ਤਰਨਾ ਦਲ ਵੱਲੋਂ ਉਹਨਾਂ ਨੂੰ ਆਪਾਂ ਦੇ ਕੇ ਆਵਾਂਗੇ।
ਨਾ ਕੀਤਾ ਜਾਵੇ। ਨਾਲੇ ਬੁੱਢਾ ਦਲ ਵੀ ਇਕੱਠਾ ਹੋਏਗਾ।
ਬਿਲਕੁਲ, ਗੱਲ ਕਰੀਏ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਕਿਸੇ ਵੀ ਧਰਮ ਦਾ ਜਿਹੜਾ ਕਿ ਅਪਮਾਨ ਨਾ ਕੀਤਾ ਜਾਵੇ, ਨਾ ਹੀ ਸੜਕਾਂ ਤੇ ਇਹੋ ਜਿਹੀਆਂ ਫੋਟੋਆਂ ਬਣਾਈਆਂ ਜਾਣ, ਕਿਉਂਕਿ ਕੁਝ ਲੋਕ ਇੱਥੇ ਥੁੱਕਦੇ ਨੇ, ਕੁਝ ਪਿਸ਼ਾਬ ਕਰ ਦਿੰਦੇ ਨੇ ਜਾਂ ਕੁਝ ਲੋਕ ਇੱਥੇ ਬਹਿ ਕੇ ਦਾਰੂ ਵੀ ਪੀਂਦੇ ਨੇ ਤੇ ਜਿਹੜੀ ਕਿ ਰੋਡ ਦੀ ਮਿੱਟੀ ਉੜ ਕੇ ਜਿਹੜੀ ਕਿ ਸਾਰੀ ਇਹਨਾਂ ਤਸਵੀਰਾਂ ਦੇ ਉੱਤੇ ਪੈਂਦੀ ਹੈ। ਉਹਨਾਂ ਦਾ ਕਹਿਣਾ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਨਾਲ ਦੇ ਨਾਲ ਉਹਨਾਂ ਦਾ ਕਹਿਣਾ ਕਿ ਜਿਹੜੀ ਕਿ ਸਿੱਖ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਨੂੰ ਔਰ ਜਿਹੜਾ ਕਿ ਜਲੰਧਰ ਦੇ ਮੇਅਰ ਆ ਵਨੀਤ ਧੀਰ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਹੋ ਜਿਹੀਆਂ ਤਸਵੀਰਾਂ ਨਾ ਬਣਾ ਕੇ ਹੋਰ ਜਿਹੜੀਆਂ ਮਰਜ਼ੀ ਰੰਗਲੇ ਪੰਜਾਬ ਦੀਆਂ ਤਸਵੀਰਾਂ ਬਣਾਓ। ਦੇਖਦੇ ਰਹੋ Punjab Pro TV, cameraman ਜਸ ਦੇ ਨਾਲ ਮੈਂ ਤੁਹਾਡਾ ਸਨੀ ਸਗਨ।